ਕਹਿੰਦੇ ਨੇ ਕਿ ਲੜਕੀਆਂ ਹਰ ਚੱਜ ਆਪਣੀ ਮਾਂ ਕੋਲੋਂ ਸਿੱਖਦੀਆਂ ਨੇ, ਪਰ ਅੱਜ ਕੱਲ੍ਹ ਮਾਂ ਦੇ ਨਾਲ ਨਾਲ ਨਾ ਗੂਗਲ ਮਾਈ ਤੋਂ ਤੇ ਇਸ ਤੋਂ ਇਲਾਵਾ ਹਾਲਾਤ ਹਰ ਚੱਜ ਸਿਖਾ ਦਿੰਦੇ ਨੇ। ਕਹਿੰਦੇ ਨੇ ਨਾ, ਜਦੋਂ ਸਿਰ ਤੇ ਪੈਂਦੀਆਂ ਨੇ ਤੇ ਸਭ ਕੁਝ ਪਤਾ ਲੱਗ ਜਾਂਦਾ ਏ। ਦੋ ਤਿੰਨ ਦਿਨਾਂ ਤੋਂ ਮੈਂ ਸੋਚ ਰਹੀ ਸਾਂ ਕਿ ਆਟਾ ਮੁੱਕਣ ਵਾਲਾ ਏ ਤੇ ਚਲੋ ਕਣਕ ਦਾ ਪੀਹਣਾ ਕਰ ਲੈਂਦੇ ਆ। ਐਕਚੁਅਲੀ ਨਾ ਅਸੀਂ ਪੇਂਡੂ ਜ਼ਿਮੀਂਦਾਰ ਲੋਕ ਥੈਲੀਆਂ 'ਚ ਮਾਰਕੀਟ ਤੋਂ ਆਟਾ ਨਹੀਂ ਲਿਆਂਦੇ। ਸੀਜ਼ਨ ਤੇ ਕਣਕ ਨੂੰ ਨਾ ਅਸੀਂ ਸੁਕਾ ਕੇ ਤੇ ਡਰਮ ਵਿੱਚ ਸਟੋਰ ਕਰ ਲੈਂਦੇ ਆ ਤੇ ਫਿਰ ਲੋੜ ਅਨੁਸਾਰ ਕਣਕ ਕੱਢ ਕੇ ਨਾ, ਸਾਫ਼ ਕਰਕੇ ਤੇ ਚੱਕੀ ਤੋਂ ਕਣਕ ਪਿਸਾ ਕੇ ਆਟਾ ਘਰ ਲੈ ਆਈਦਾ। ਸੋ ਨਾ ਮੈਂ ਉੱਪਰ ਆ ਸਟੋਰ 'ਚ ਨਾ ਦੋ ਡਰਮ ਰੱਖੇ ਹੈਗੇ ਆ, ਇੱਕ ਕਣਕ ਦਾ ਤੇ ਇੱਕ ਚੌਲਾਂ ਦਾ ਹੈਗਾ। ਤੇ ਮੈਂ ਨਾ ਇਹਦੇ ਵਿੱਚ ਬੋਰੇ ਦੇ ਵਿੱਚ ਕਣਕ ਜਿਹੜੀ ਹੈਗੀ ਆ ਉਹ ਕੱਢ ਲਈ ਹੈਗੀ ਆ। ਇਹ ਕਣਕ ਕੋਈ ਮੈਂ ਨਾ ਪੱਚੀ ਛੱਬੀ ਕਿੱਲੋ ਇੰਨੀ ਕੁ ਹੋਣੀ ਆ, ਅੰਦਾਜ਼ਨ ਹੀ ਆ ਮੇਰਾ ਇਹ। ਤੇ ਸਰਦਾਰ ਜੀ ਨੂੰ ਮੈਂ ਕਿਹਾ ਕਿ ਇਹ ਹੁਣ ਬੋਰਾ ਤੁਸੀਂ ਨੀਚੇ ਲੈ ਜਾਓ ਤੇ ਮੈਂ ਮਗਰੇ ਹੀ ਇਹ ਛੱਜ ਲਿਆਂਦਾ ਹੈਗਾ। ਤੁਸੀਂ ਯਕੀਨ ਮੰਨਿਓ, ਛੱਜ ਮੈਂ ਨਵਾਂ ਜ਼ਰੂਰ ਲੈ ਲਿਆ ਤੇ ਪਰ ਮੈਨੂੰ ਨਾ ਇਹ ਚਲਾਉਣਾ ਨਹੀਂ ਆਉਂਦਾ, ਨਹੀਂ, ਛੱਟਣਾ ਨਹੀਂ ਆਉਂਦਾ ਹੈਗਾ। ਮੈਂ ਬੜੀ ਕੋਸ਼ਿਸ਼ ਕੀਤੀ ਪਰ ਗੱਲ ਨਹੀਂ ਬਣੀ। ਸੋ ਮੈਂ ਕੀ ਕੀਤਾ ਕਿ ਇੱਕ ਟੱਬ ਲਿਆ ਤੇ ਟੱਬ ਦੇ ਵਿੱਚ ਨਾ ਮੈਂ ਥੋੜ੍ਹੀ ਥੋੜ੍ਹੀ ਕਣਕ ਪਾ ਕੇ ਨਾ ਤੇ ਇਹਨੂੰ ਪਾਣੀ ਦੇ ਨਾਲ ਧੋ ਕੇ ਚੰਗੀ ਤਰ੍ਹਾਂ ਨਾਲ, ਇਹਦੇ ਨਾਲ ਜਿਹੜੀ ਉੱਪਰ ਥੋੜ੍ਹੇ ਬਹੁਤੇ ਕੱਖ ਵਗੈਰਾ ਜਾਂ ਕੋਈ ਗੰਦਗੀ ਵਗੈਰਾ ਨਾ ਉਹ ਸਾਰੀ ਨਿਕਲ ਆਉਂਦੀ ਹੈ ਤੇ ਬੜਾ ਸੋਹਣਾ ਇਹਦੇ ਨਾਲ ਸਾਫ਼ ਹੋ ਜਾਂਦਾ ਹੈ। ਤੇ ਮੈਂ ਇਸ ਤਰ੍ਹਾਂ ਜਿਹੜਾ ਹੈਗਾ ਉਹ ਪੀਹਣਾ ਕੀਤਾ। ਐਕਚੁਅਲੀ ਨਾ ਮੇਰੀ YouTube family ਨੂੰ ਪਤਾ ਹੈ ਕਿ ਮੈਨੂੰ ਡੇਢ ਕੁ ਸਾਲ ਹੋਇਆ ਇਨ ਲਾਜ਼ ਤੋਂ ਅਲੱਗ ਹੋਇਆ ਤੇ ਪਹਿਲਾਂ ਅਸੀਂ ਅਠਾਰਾਂ ਸਾਲ ਇਕੱਠੇ ਹੀ ਰਹੇ ਹਾਂ ਤੇ ਹੁਣ ਇੱਧਰ ਨਵਾਂ ਮਕਾਨ ਬਣਾਇਆ ਤੇ ਇੱਧਰ ਅਸੀਂ ਸ਼ਿਫਟ ਹੋਏ ਹੈਗੇ ਆ। ਤੇ ਮਾਂ ਕੋਲੋਂ ਮੈਂ ਚੱਜ ਸਿੱਖਿਆ ਨਹੀਂ ਤੇ ਸਾਸੂ ਮਾਂ ਨੂੰ ਮੈਂ ਕਦੀ ਛੱਜ ਫੜਦਿਆਂ ਦੇਖਿਆ ਨਹੀਂ ਤੇ ਉਹ ਹਾਊਸ ਹੈਲਪ ਹੈਲਪਰ ਕੋਲੋਂ ਹੀ ਨਾ ਪੀਹਣਾ ਕਰਾ ਲੈਂਦੇ ਸੀ ਤੇ ਮੇਰੀ ਹਾਊਸ ਹੈਲਪਰ ਨੂੰ ਵੈਸੇ ਹੀ ਨਹੀਂ ਪੀਹਣਾ ਕਰਨਾ ਆਉਂਦਾ। ਸੋ ਮੈਂ ਨਾ ਇਹ ਇਸ ਤਰ੍ਹਾਂ ਇਸ ਢੰਗ ਦੇ ਨਾਲ ਜਿਹੜਾ ਹੈਗਾ ਉਹ ਮੈਂ ਪੀਹਣਾ ਕੀਤਾ ਹੈਗਾ। ਤੇ ਹੁਣ ਇਸ ਤਰ੍ਹਾਂ ਨਾ ਥੋੜ੍ਹੀ ਥੋੜ੍ਹੀ ਕਣਕ ਇਹਦੇ ਵਿੱਚ ਪਾ ਕੇ ਦੇਖੋ, ਬੜੇ ਹੀ ਸੋਹਣੇ ਤਰੀਕੇ ਦੇ ਨਾਲ ਨਾ ਕਣਕ ਸਾਫ਼ ਹੋ ਜਾਂਦੀ ਹੈਗੀ ਆ। ਤੇ ਮੈਂ ਮੰਜੇ ਤੇ ਨਾ ਇਸ ਤਰ੍ਹਾਂ ਪਤਲੀ ਪਤਲੀ ਜਿਹੜੀ ਉਹ ਲੇਅਰ ਜਿਹੜੀ ਕਰ ਦਿੱਤੀ ਆ। ਤੇ ਹੁਣ ਨਾ ਦੋ ਕੜਕਦੀਆਂ ਧੁੱਪਾਂ ਜਿਹੜੀਆਂ ਲੱਗਣੀਆਂ ਹੈਗੀਆਂ ਤੇ ਦੋਨਾਂ ਧੁੱਪਾਂ ਦੇ ਨਾਲ ਇਹ ਸਾਰੀ ਜਿਹੜੀ ਕਣਕ ਜਿਹੜੀ ਉਹ ਸੁੱਕ ਜਾਏਗੀ, ਸਾਫ਼ ਹੋ ਜਾਏਗੀ। ਵੈਸੇ ਤਾਂ ਲੋਕ ਚੱਕੀ ਤੋਂ ਵੀ ਪੀਹਣਾ ਕਰਾ ਲੈਂਦੇ ਹੈਗੇ ਆ, ਆਟੇ ਵਾਲੀ ਚੱਕੀ ਤੋਂ, ਪਰ ਮੈਨੂੰ ਨਾ ਯਕੀਨ ਜਿਹਾ ਨਹੀਂ ਆਉਂਦਾ ਕਿ ਉਹ ਚੰਗੀ ਤਰ੍ਹਾਂ ਸਾਫ਼ ਕਰਨਗੇ ਜਾਂ ਨਹੀਂ। ਸੋ ਇਸ ਤੋਂ ਬਾਅਦ ਹੀ ਨਾ ਆਹ ਸੱਤ ਅੱਠ ਦਿਨ ਦੀ ਮਲਾਈ ਸੀਗੀ ਤੇ ਮੈਂ ਫਟਾਫਟ, ਕਿਉਂਕਿ ਗਰਮੀਆਂ ਨੇ, ਥੋੜ੍ਹਾ ਹੀ ਮਿਹਨਤ ਕਰਨੀ ਪੈਂਦੀ ਹੈਗੀ ਆ, ਤੇ ਠੰਡਾ ਪਾਣੀ ਪਾਇਆ ਤੇ ਫਟਾਫਟ ਨਾ ਇਹਦਾ ਜਿਹੜਾ ਹੈਗਾ ਉਹ ਮੱਖਣ ਜਿਹੜਾ ਉਹ ਨਿਕਲ ਆਇਆ ਸੀਗਾ। ਤੇ ਫਿਰ ਮੈਂ ਉਸ ਨੂੰ ਜਿਹੜਾ ਹੈਗਾ ਘਿਓ ਜਿਹੜਾ ਉਹ ਇਹ ਮੱਖਣ ਗੈਸ ਤੇ ਗਰਮ ਕਰਕੇ ਤੇ ਇਹਦਾ ਘਿਓ ਕੱਢ ਲਿਆ ਹੈਗਾ। ਤੇ ਬੜੇ ਸੋਹਣੇ ਤਰੀਕੇ ਦੇ ਨਾਲ ਨਾ ਇਹ ਕੋਈ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਹੈਗੀ ਆ ਤੇ ਛੇਤੀ ਜਿਹੜਾ ਹੈਗਾ ਨਾ ਜਿਹੜਾ ਮੱਖਣ ਤਿਆਰ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਮੈਂ ਛੁੱਟੀ ਦਾ ਪੂਰਾ ਲਾਹਾ ਲਿਆ। ਮੈਂ ਨਾ ਫਟਾਫਟ ਜਿਹੜਾ ਜਾਲੇ ਲਾਉਣ ਵਾਲਾ ਡੰਡਾ ਜਿਹੜਾ ਉਹ ਲਿਆ ਹੈਗਾ, ਅਤੇ ਜਿੰਨੇ ਵੀ ਜਾਲੇ ਲੱਗੇ ਸੀ ਕਮਰਿਆਂ 'ਚ ਜਾਂ ਲੌਬੀ 'ਚ, ਅਤੇ ਫਟਾਫਟ ਮੈਂ ਉਹ ਸਾਫ਼ ਕੀਤੇ। ਅਤੇ ਗੁੜੀਆ ਨੇ ਸ਼ੋਰ ਮਚਾਇਆ ਸੀ ਕਿ ਮੈਨੂੰ ਲੈ ਕੇ ਜਾਓ ਬਾਜ਼ਾਰ, ਅਤੇ ਸੋ ਮੈਂ ਮਾਰਕੀਟ ਉਹਨੂੰ ਲੈ ਮਾਰਕੀਟ 'ਚ ਲੈ ਆਈ, ਅਤੇ ਕਹਿੰਦੀ ਕਿ ਮੈਂ ਇੱਕ ਜੀਨ ਲੈਣੀ ਹੈਗੀ ਆ। ਅਤੇ ਬੱਚਿਆਂ ਦਾ ਤੁਹਾਨੂੰ ਪਤਾ, ਇੱਕ ਜੀਨ ਪਸੰਦ ਕਰਦੇ ਕਰਦੇ ਉਹਨਾਂ ਦੋ ਜੀਨਾਂ ਪਸੰਦ ਕਰ ਲਈਆਂ ਅਤੇ ਨਾਲ ਹੀ ਦੋ ਟੋਪ ਲੈ ਲਏ ਗਏ, ਅਤੇ ਬੱਚਿਆਂ ਦਾ ਇਹੀ ਹਾਲ ਹੁੰਦਾ ਹੈਗਾ। So this was all about today's video. Video ਅੱਛੀ ਲੱਗੇ ਤਾਂ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। So take good care of yourself. Thanks for watching. Bye bye.